ਜਦੋਂ ਉਹਨਾਂ ਨੂੰ ਵਾਰਦਾਤ ਹੁੰਦੀ ਨਾ, ਮਾੜੀ ਜਿਹੀ ਕੋਈ ਹਿਰਕਤ ਹੁੰਦੀ ਆ, ਉਹਨਾਂ ਪੁਲਿਸ ਭੱਜੀ ਆਉਂਦੀ। ਸਾਡੇ ਤਾਂ ਚਾਰ ਕੇ ਪੰਜ ਹੱਲੇ ਹੋ ਗਿਆ, ਪੁਲਿਸ ਡੇਢ ਘੰਟਾ ਬਾਅਦ ਆਉਣਾ। ਹਾਲੇ ਹਥਿਆਰ ਵੀ ਦਿੱਤੇ ਆ, ਰੌਂਦ ਵੀ ਦਿੱਤੇ ਫੜ ਕੇ ਛੇ- ਚਾਰ ਵਾਰ।
ਤੁਹਾਡੇ ਕੀ ਲੱਗਦੇ ਸੀ?
ਪੋਤਰਾ ਆਪਣਾ।
ਇਹ ਦਾਦਾ ਜੀ
ਪੋਤਰਾ
ਕੀ ਨਾਂ ਹੈ ਉਹਨਾਂ ਦਾ?
ਆਈ ਉਹਨਾਂ ਦੇ।
ਇੰਦਰ ਸਿੰਘ।
ਇਹ harjinder singh ਬਾਹਮਣ।
ਹਰ- ਉਹਦੇ ਨਾਲ harjinder singh ਬਾਹਮਣ।
ਕੀ ਗੱਲ ਕੀ ਹੋਈ ਅੱਜ, ਦੱਸੋ।
ਅੱਜ ਹੁਣ ਪਤਾ ਨਹੀਂ, ਮਾਲਕ ਹੀ ਜਾਣਦਾ ਹੈ ਕੀ, ਕੁਝ ਨਹੀਂ ਜਾਣਦੇ ਕੀ ਹੋਇਆ ਕੀ ਨਹੀਂ।
ਅੱਗੇ ਵੀ ਅੱਗੇ ਵੀ ਹਮਲੇ ਹੋ ਚੁੱਕੇ ਮੇਰੇ ਖਿਆਲ ਇਹਨਾਂ ਦੇ ਕੋਈ।
ਜੇ ਪੰਜ ਹਮਲੇ ਜੀ, ਪੰਜ।
ਪੰਜ ਹਮਲੇ ਹੋ ਚੁੱਕੇ ਆ ਜੀ।
ਤੁਸੀਂ ਰਿਪੋਰਟ ਦਿੱਤੀ ਕੋਈ ਪੁਲਿਸ ਨੂੰ, ਦੱਸਿਆ ਉਦੋਂ ਦਾ ਕੋਈ?
ਇੱਥੇ ਮਹਾਰਾਜ ਪੁਲਿਸ ਪਹੁੰਚਦੀ ਨਹੀਂ ਤਾਂ ਦੱਸੂ ਕਿਹਨੂੰ ਕੋਈ।
ਇੱਕ ਇਹ ਬੜੀ ਐਸਐਸਬੀ ਤਾਕਰ ਨਾ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਬਾਕੀ ਕੋਈ ਕਾਰਵਾਈ ਢਿੱਲੀ ਰਹੀ ਹੈ।
ਬੁੜੀਆਂ ਫੜੀਆਂ, ਘੰਟੇ ਬਾਅਦ ਘਰ ਆ ਗਈਆਂ ਵਾ।
ਤੇ ਪਿਛਲੇ ਦਿਨ ਗੋਲੀ ਵੀ ਚੱਲੀ ਘਰ ਦੇ ਬਾਹਰ ਕਹਿੰਦੇ ਤੁਹਾਡੇ, ਉਦੋਂ ਕੀ ਗੱਲ ਹੋਈ?
ਹਾਂਜੀ ਹਾਂਜੀ। ਪਤਾ ਨਹੀਂ, ਉਹ ਸੁੱਤਿਆਂ ਦੇ ਚੱਲ ਆਉਂਦੇ, ਸੁੱਤਿਆਂ ਦੇ ਹੀ ਆਉਂਦੇ ਸੀ ਜਦੋਂ ਆਉਂਦੇ।
ਕੀ ਮੰਗ ਕਰਦੇ ਜੀ?
ਗੋਲੀ ਚਲ ਗੋਲੀ ਚਲਾ ਕੇ ਤੇ ਗਾਂਹ ਗਾਂਹ ਜਾਂਦੇ ਸੀ।
ਪੁਲਿਸ ਤੋਂ ਕੀ ਮੰਗ ਕਰਦੇ ਜੀ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿਹੜੀ ਘਟਨਾ ਹੋਈ ਹੈ?
ਅ- ਅਸੀਂ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗਿਆ ਵੀ ਇਹਨਾਂ ਨੇ ਪੈਰਵਾਈ ਕਰੋ ਬੰਦਿਆਂ ਨਾਲ, ਪੁਲਿਸ ਨੇ ਫੜੋ ਇਹਨਾਂ ਨੇ।
ਮੇਰਾ ਨਾਮ ਰਣਜੀਤ ਸਿੰਘ ਹੈ ਭਾਈ।
ਕੀ ਗੱਲ ਕੀ ਘਟਨਾ ਕੀ ਵਾਪਰੀ ਆ ਜੀ?
ਘਟਨਾ ਭਾਈ ਪਹਿਲਾਂ ਵੀ ਏਦਾਂ ਹੋ ਚੁੱਕੀ ਹੈਗੀ।
ਕੀ ਗੱਲ ਕੀ ਹੋਈ ਅੱਜ?
ਗੱਲ ਮਤਲਬ ਇੱਥੇ ਨਗਰ ਕੌਂਸਲ ਜੰਡਿਆਲਾ shromani akalidal ਦਾ ਐਮਸੀ ਸਾਹਿਬ ਹੀ ਛੇ ਵਾਰਡ ਦੇ ਬਹੁਤ ਵਧੀਆ ਬੰਦੇ ਹੈਗੇ। ਪਹਿਲਾਂ ਸ਼ਮਸ਼ੇਰ ਸਿੰਘ ਦਾ ਮੁੰਡਾ ਪੂਰਾ ਹੋ ਗਿਆ, ਇਸੇ ਤਰ੍ਹਾਂ ਗੋਲੀਆਂ ਚੱਲੀਆਂ, ਫੇਰ ਇੱਥੇ ਚੱਲੀਆਂ। ਆਹ ਚੱਕਰ ਹੈਗੀ ਹੈ। ਬਾਕੀ ਦਾ ਆਪਾਂ ਨੂੰ
ਕੀ ਨਾਮ ਜਿਹਨੂੰ ਗੋਲੀ ਲੱਗੀ, ਕੀ ਨਾਮ ਆ ਜੀ ਉਹਨਾਂ ਦਾ?
ਹਾਂਜੀ, ਉਹਦਾ ਨਾਂ ਹੈਗਾ ਬਾਹਮਣ ਕਹਿੰਦੇ, ਨਗਰ ਕੌਂਸਲ ਬਾਹਮਣ,
ਕੀ ਨਾਮ ਸੀ? ਗੋਲੀ
harjinder singh ਬਾਹਮਣ।
harjinder singh ਬਾਹਮਣ, ਛੇ ਵਾਰਡ।
ਕੀ ਕਾਰਨ ਹੋਇਆ ਗੋਲੀ ਵੱਜਣ ਦਾ? ਕੀ ਕਾਰਨ ਹੋਇਆ? ਕੋਈ ਪੁਰਾਣੀ ਰੰਜਿਸ਼ ਆ?
ਕਾਰਨ ਭਾਈ ਇਹਦੇ ਬਾਰੇ ਮਹਾਰਾਜ ਆਪਾਂ ਨੂੰ ਨਹੀਂ ਪਤਾ। ਇੱਕ ਮਿੰਟ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਆਪਾਂ ਕੰਮ ਤੋਂ ਜ਼ਰੂਰ ਆਏ ਆ, ਸਿਰਫ ਮੈਨੂੰ ਪਤਾ ਕਿ ਅਸੀਂ ਵੀ ਡਿਊਟੀ ਕਰਦੇ, ਛੇ ਵਾਰੀ ਇੱਥੇ ਹੋ ਚੁੱਕਾ ਵਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ, ਅਸੀਂ ਇਹੋ ਮੰਗ ਮੰਗਦੇ ਆ ਵੀ ਪ੍ਰਸ਼ਾਸਨ ਸਖਤਾਈ ਕਰੇ।
ਪੁਲਿਸ ਵਾਲੇ ਕੋਈ ਮੁਲਾਜ਼ਮ ਇੱਥੇ ਆਏ ਹਾਲੇ ਤੱਕ?
ਇੱਥੇ ਮਹਾਰਾਜ ਕੋਈ ਮੁਲਾਜ਼ਮ ਇੱਥੇ ਚੱਕਰ ਨਹੀਂ ਮਾਰਦਾ, ਉੱਥੋਂ ਮੁੜ ਕੇ ਚਲ ਜਾਂਦੇ, ਉੱਥੇ ਕੋਈ ਨਹੀਂ ਹੁੰਦਾ ਪਿਆ ਜੀ।
ਸਰ, ਕੀ ਗੱਲਬਾਤ ਹੋਈ ਹੈ ਸਰ?
ਇਸ ਤਰ੍ਹਾਂ ਜੀ, ਹਰਪਿੰਦਰ harjinder singh ਆ, son of Lakhbir Singh ji, ward number ਦੋ jandiala guru ਤੋਂ। ਇਹ ਉੱਥੇ ਦੇ ਮੌਜੂਦਾ ਕੌਂਸਲਰ ਵੀ ਨੇ। ਇਹ ਅੱਜ ਥਾਣਾ ਛੇਹਰਟਾ ਦੇ ਏਰੀਏ ਦੇ ਸਾਲੇ ਦਾ, ਭੈਣੀ ਤੋਂ ਪਿੰਡ ਤੋਂ ਇਹਨਾਂ ਦਾ ਸਾਲਾ ਵਾ, ਉਹਦਾ ਫੰਕਸ਼ਨ ਸੀ ਉੱਥੇ ਗੁਰਦੁਆਰਾ ਸਾਹਿਬ। ਫੰਕਸ਼ਨ ਤੋਂ ਬਾਅਦ ਇਹ ਹੋਟਲ ਦੇ ਵਿੱਚ ਚਾਹ ਪਾਣੀ ਪੀਣ ਲੱਗੇ ਸੀ। ਇਹ ਜਿੱਦਾਂ ਹੀ ਗੱਡੀ 'ਚ ਉਤਰ ਕੇ ਉਧਰ ਆਪਣੀ ਹੋਟਲ ਵੱਲ ਨੂੰ ਜਾ ਰਹੇ ਸੀ ਤੇ ਕੁਝ ਬੰਦਿਆਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਹੈ, ਜਿਹੜੀਆਂ ਗੋਲੀਆਂ ਲੱਗਣ ਨਾਲ ਇਹਨਾਂ ਦੀ ਮੌਤ ਹੋ ਗਈ। ਜੋ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ, ਜੋ ਇਹਨਾਂ ਨੇ ਪਰਿਵਾਰ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਉੱਤੇ ਵੀ ਜਿਹੜੀ ਆ ਉਹ ਕਿਸੇ ਨੇ ਹਮਲਾ ਕੀਤਾ ਸੀ। ਉੱਥੋਂ ਦੇ ਜੰਡਿਆਲੇ ਦੇ ਬੰਦੇ ਨੇ, ਕਰਨ ਹੁਣੀ ਇੱਕ ਘੁੱਦੂ ਆ, ਇੱਕ ਗੋਲਡੀ ਆ, ਇੱਕ ਕਿਸ਼ਨ ਆ ਅਤੇ ਇੱਕ ਹੈਗਾ ਵਾ ਰਾਜੂ, ਜਿਹੜਾ ਕਿ ਸੂਰਜ ਆ, ਜਿਹੜਾ ਇੱਥੋਂ ਦਾ ਚਾਟੀਵਿੰਡ ਦਾ। ਇਹਨਾਂ ਬੰਦਿਆਂ ਨੇ ਇਹਨੂੰ ਇਹਨੂੰ ਧਮਕੀ ਦਿੱਤੀ ਸੀ ਵੀ ਤੈਨੂੰ ਅਸੀਂ ਜਿਹੜੇ ਆ ਗੋਲੀਆਂ ਮਾਰਨੀਆਂ ਨੇ। ਉਹ ਪਰਿਵਾਰ ਜਿਹੜਾ ਇਹਦਾ ਧਿਆਨ ਰੱਖਦੇ ਸੀ, ਅੱਜ ਫੰਕਸ਼ਨ ਤੇ ਆਏ ਸੀ। ਪਹਿਲਾਂ ਇਹਨਾਂ ਦੇ ਨਾਲ ਬਤਾਰਾ ਇਹਨਾਂ ਨੇ ਪਰਿਵਾਰ ਤੇ ਸਿਕਿਉਰਿਟੀ ਰੱਖਦੇ ਸੀ, ਧਿਆਨ ਵੀ ਰੱਖਦੇ ਸੀ, ਲੇਕਿਨ ਇਹਨਾਂ ਨੇ ਨਾ ਸਾਨੂੰ ਇਨਫੋਰਮ ਕੀਤਾ। ਅੱਜ ਇਹ ਕੁਦਰਤੀ ਫੰਕਸ਼ਨ ਤੇ ਆਏ ਸੀ, ਜਿੱਥੇ ਦੋਸ਼ੀਆਂ ਨੇ ਇਹਨਾਂ ਦੀ ਜਿਹੜੀ ਰੈਕੀ ਕਰਕੇ ਇਹਨਾਂ ਤੇ ਗੋਲੀ ਚਲਾਈ ਆ, ਜਿਹਦੇ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਬਾਈ ਨੇਮ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਸਾਡੀਆਂ ਟੀਮਾਂ ਗ੍ਰਿਫਤਾਰ ਕਰਨ ਵਾਸਤੇ ਚੱਲ ਚੁੱਕੀਆਂ।
ਸਰ, ਕਿੰਨੇ ਹਮਲਾਵਰ? ਸਰ, ਕਿੰਨੇ ਹਮਲਾਵਰ ਕਿੰਨੇ ਸੀਗੇ ਸਰ?
ਸਰ, ਕਿੰਨੇ
ਕਿੰਨੇ ਹਮਲਾਵਰ ਸੀਗੇ?
ਜਿਹੜੇ ਜੀ ਵੇਖੋ, ਅਜੇ ਤੱਕ ਮੋਟਰਸਾਈਕਲ ਜਿਹੜੇ ਆ ਉਹਦੇ ਚ ਸਾਹਮਣੇ ਜਿਹੜਾ ਅਜੇ ਸਾਡੇ ਇੱਕ ਮੋਟਰਸਾਈਕਲ ਆਇਆ ਜਿੱਥੇ ਦੋ ਜਣੇ ਸੀ, ਲੇਕਿਨ ਇਨਵੈਸਟੀਗੇਸ਼ਨ ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਆ ਔਰ ਹੋ ਸਕਦਾ ਦੋ ਤਿੰਨ ਚਾਰ ਨਾਲ ਮੋਟਰਸਾਈਕਲ ਹੋਰ ਵੀ ਹੋਣ।
ਸਰ, ਗੋਲੀਆਂ ਕਿੰਨੀਆਂ ਚੱਲੀਆਂ? ਗੋਲੀਆਂ ਕਿੰਨੀਆਂ ਚੱਲੀਆਂ? ਇੱਕ ਮਿੰਟ, ਗੋਲੀਆਂ ਗੋਲੀਆਂ ਕਿੰਨੀਆਂ ਚੱਲੀਆਂ ਸਰ?
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਗੋਲੀਆਂ ਕਿੰਨੀਆਂ?
ਗੋਲੀਆਂ ਗੋਲੀਆਂ 'ਚ ਕਰੀਬ ਚਾਰ ਗੋਲੀਆਂ ਜਿਹੜੀਆਂ ਉਹਦੇ ਲੱਗੀਆਂ ਨੇ। ਬਾਕੀ ਜਿਹੜੀ ਤਫਤੀਸ਼ ਦੇ ਵਿੱਚ ਨਾ ਬਾਕੀ ਜਿਹੜਾ ਮੌਕੇ ਤੋਂ ਜੇ ਅਜੇ ਮੁੱਢਲੀ ਇਨਵੈਸਟੀਗੇਸ਼ਨ।
ਸਰ, ਕਿ ਪਰ ਕਿ ਪਰ
ਰੋਕਦੇ ਸੀ ਇਹ?
ਹਾਂਜੀ, ਦੱਸ ਰਹੇ ਜੀ ਉਹਨਾਂ ਦਾ ਉੱਥੇ ਪਰਿਵਾਰ ਹੈ, ਉੱਥੇ ਕੋਈ ਸ਼ੇਖੂਪੁਰ ਮਹੱਲੇ ਦਾ ਪਰਿਵਾਰ ਆ, ਜਿਨ੍ਹਾਂ ਨੂੰ ਇਹ ਕੋਈ ਨਸ਼ੇ ਨੁਸ਼ੇ ਤੋਂ ਰੋਕਦੇ ਸੀ, ਜਿਸ ਕਰਕੇ ਉਹਨਾਂ ਨੇ ਇਹਨਾਂ ਦਾ ਆਪਸੀ ਇਹਨਾਂ ਦਾ ਜਿਹੜਾ ਰੰਜਿਸ਼ ਸੀ, ਜਿਸ ਰੰਜਿਸ਼ ਕਰਕੇ ਉਹਨਾਂ ਨੂੰ ਗੋਲੀਆਂ ਮਾਰੀਆਂ।
ਜੀ। ਐਫ ਆਈ ਆਰ ਸਰ ਕਿਹੜੀ ਸਟੇਟਮੈਂਟ ਤੇ ਦਰਜ ਕੀਤੀ? ਕਿਹਨਾਂ ਦੀ?
ਉਹਨਾਂ ਦੇ ਬ੍ਰਦਰ ਦੇ ਖਿਲਾਫ।
ਉਹਨਾਂ ਦੀ।